ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਜਿੰਦਾ ਠੀਕ ਠਾਕ ਬਾਈ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਹੈ ਮਹਾਰਾਜ।
ਕਿਵੇਂ, ਵਿਕ ਗਿਆ ਮਾਲ ਪਿਛਲਾ?
ਹਾਂਜੀ ਵੀਰ ਜੀ, ਵਿਕ ਗਿਆ।
ਚਲੋ, ਚਲੋ। ਅੱਜ ਫਿਰ ਦੋ ਹੀ ਆ ਜੀ?
ਆਪਣੇ ਕੋਲ ਦੋ ਹੀ ਆ, ਗੱਭਣਾਂ ਦੋਵੇਂ ਸੰਦੀਪ ਜੀ।
ਇੱਕ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਪੈਂਦਾ ਆਪਣਾ ਗਰਵਾਲੀ।
ਨੰਬਰ ਤੁਹਾਡਾ?
ਨੰਬਰ ਹੈ 99144-60394।
ਚਲੋ, ਕਰੋ ਸ਼ੁਰੂ। ਇਹ ਗੱਭਣ ਹੈ ਜੀ?
ਇਹ ਗੱਭਣ ਆ ਗਈ ਹੈ ਵੀਰ ਜੀ।
ਠੀਕ ਆ।
ਰਿਕਾਰਡ ਤੇ ਬੜਾ ਦੱਸਿਆ ਸੰਦੀਪ ਜੀ ਪਿਛਲਾ।
ਹਾਂ, ਹਾਂ।
ਦੁੱਧ ਐਤਕੀਂ 35 ਕੁ ਕਿਲੋ ਪਾ ਜੂਗੀ ਵੱਛੀ।
ਤੇ ਮੇਰੇ ਤਿਆਰ ਹੀ ਲੱਗ ਰਿਹਾ ਜੀ।
ਹਾਂਜੀ, ਤਿਆਰ ਆ, ਕੋਈ ਇੱਕ ਦੋ ਦਿਨ ਦੀ ਹੇੜ ਭਰਾ।
ਲਊਗੀ। ਕਰੋ ਚੈੱਕ ਕਰਾਂ ਜੀ, ਲੇਵਾ ਵੇਖ ਕਰੋ। ਨਾ ਲੇਵਾ ਬੜਾ ਬਣਾਇਆ ਬਾਈ, ਹਨਾ?
ਹਾਂਜੀ, ਕਰਮਾਂ ਵਾਲੀ ਆ, ਜਿਹਨੇ ਸੰਦੀਪ ਜੀ ਦੁੱਧ ਦੇਣਾ।
ਹਾਂ, ਹਾਂ, ਹਾਂ।
ਅਕਸਰ ਲੇਵਾ ਤੇ ਬਣਾਉਣਾ ਹੀ ਆ ਵੈੜ ਨੇ।
ਬਿਲਕੁਲ, ਬਿਲਕੁਲ, ਬਿਲਕੁਲ। ਆ ਜਾਓ। ਦੂਜਾ ਸੂਆ ਜੀ?
ਇਹ ਦੂਜਾ ਸੂਆ, ਮੂੰਹੋਂ ਛੇ ਦੰਦ।
ਛੇ ਦੰਦ।
ਹਾਂਜੀ।
ਜਿੰਦਾ ਬਾਈ, ਕਿੰਨਾ ਕੁ ਫਿਰ ਵੀ ਤੁਹਾਡੇ ਆਈਡੀਆ ਨਾਲ ਦੁੱਧ ਕਿੰਨਾ ਕਰ ਜੂ? ਚਲੋ।
ਅੰਦਾਜ਼ਾ ਉਹ ਤੇ ਆਂਹਦੇ ਵੀ ਅਸੀਂ ਚੋਇਆ ਐਤਕੀਂ ਦੁੱਧ 35 ਕਿਲੋ ਵੱਛੀ ਪਾ ਜੂਗੀ ਸੰਦੀਪ ਜੀ। ਇਹਦਾ ਲੈ ਜਾਣੇ ਦਿਨ ਨੇ ਚਾਰ ਪੰਜ।
ਆ 4-5 ਦਿਨ ਲੈ ਜਾਣੇ, ਹਨਾ?
ਹਾਂਜੀ।
ਚੁਆ ਚੁਆ ਵਧੀਆ ਬਿਲਕੁਲ।
ਮੈਂ ਨਾ ਸਿਰੇ ਵਰਗੀ ਤਿੱਪਣ ਬਹੁਤ ਪੋਲੀ ਹੈ।
ਭਾ ਜਿੰਦਾ ਬਸ, ਆ ਜਾਓ, ਆ ਜਾਓ, ਲਿਆਓ। ਭਾ ਨਾ ਛੋਟਾ ਜਿਹਾ ਰੱਖਣਾ ਬਸ, ਜਿਹੜਾ ਟਾਈਮ ਸਿਰ ਹੀ ਜਾਵੇ।
ਕੋਈ ਗੱਲ ਨਹੀਂ ਵੀਰ ਜੀ।
ਆ ਜਾਓ, ਲਿਆਓ, ਲਿਆਓ। ਆਪਣੇ ਏਰੀਏ ਲੈ ਕੇ ਆਂਦੀ?
ਹਾਂਜੀ, ਹਾਂਜੀ, ਇੱਧਰੋਂ ਹੀ ਲਈ।
ਠੀਕ ਹੈ। ਇਹਦਾ ਜਿੰਦਾ ਫੁਲਕਾਰੀ ਫੁਲਕਾਰੀ ਪਾਈ ਹੈ ਪੂਰੀ।
ਹਾਂਜੀ ਵੀਰ ਜੀ।
ਚਲੋ ਜਿੰਦੇ ਬਾਈ, ਫਿਰ ਇਹਦਾ ਮੁੱਲ ਕੀ ਇਹਦਾ?
ਮੁੱਲ ਇਹਦਾ 1.10 ਕਰਦੇ ਵੀਰ ਜੀ।
ਜੈ ਜੀ ਕੰਮ।
ਹੈਂ?
ਜੈ ਜੀ। ਤੇ ਟਾਈਮ ਸਿਰ ਪਹਿਲੇ ਫੋਨ ਤੇ ਜਾਵੇ।
ਲੱਖ ਦੀ ਦੇ ਦਈਏ।
ਚਲੋ ਪੰਜ ਛੱਡ ਦਿਓ।
ਦੇ ਦਾਂਗੇ 95 ਦੀ।
ਕਿ ਹੋਰ ਕਰ ਦੋਗੇ?
ਕੋਈ ਨਹੀਂ, ਕੋਈ ਮਾੜਾ ਮੋੜ ਕਰਦਾ, ਕੋਈ ਭੈਣ ਭਰਾ ਆਊਗਾ।
ਕਰਦੇ ਮੌਕੇ ਤੇ ਮਾਣ।
ਕਰਦਾ ਵੀਰ ਜੀ, ਕਰਦਾ।
ਬਸ ਠੀਕ ਆ। ਤੇ ਆਹ ਹੈਗੀ ਆ, ਇਹ ਵੀ ਗੱਭਣ ਹੈ?
ਇਹ ਵੀ ਗੱਭਣ ਆ।
ਅੱਛਾ।
ਤੇ ਇਹ ਦਿਨ ਕੋਈ ਲੈ ਜੂਗੀ 10 ਕੁ।
ਪਹਿਲਾ ਸੂਆ ਨਾ?
ਪਹਿਲਾ ਸੂਆ ਨਹੀਂ, ਦੂਜਾ।
ਦੂਜਾ ਸੂਆ।
ਦੂਜਾ ਸੂਆ ਵਾ।
ਠੀਕ ਆ।
ਬਹੁਤ ਚੰਗੀ, ਪਹਿਲੇ ਸੂਏ 12 ਕਿਲੋ ਦੁੱਧ ਪਾਇਆ ਇਹਨੇ।
ਹਾਂ, ਹਾਂ।
ਤੇ ਐਤਕੀਂ ਵੇਖੋ।
ਠੀਕ ਆ। ਚਲੋ, ਇਹ ਵੀ ਤੋਰੋ। ਇਹ ਦੁੱਧ ਕਿੰਨਾ ਕਰੂ ਬਾਈ ਜੀ ਫਿਰ?
ਇਹ ਦੁੱਧ ਹੁਣ ਸੰਦੀਪ ਜੀ ਆ ਹਾਂਜੀ, ਅੰਦਾਜ਼ਾ ਹੀ ਲਾ ਸਕਦੇ, 15 ਕਿਲੋ ਦੁੱਧ ਪਾਈ।
ਆਈਡੀਆ। ਹਜੇ ਲੈ ਜੂ 10-15 ਦਿਨ, ਹਨਾ?
ਹਾਂ, 10 ਕੁ ਦਿਨ ਲੈ ਜੂਗੀ।
10 ਦਿਨ ਲੈ ਜਾਣੇ।
ਸਾਂਭੀ ਸੁੰਭੀ ਚੰਗੀ ਅਗਲਾ।
ਹਾਂ, ਹਾਂ।
ਡਰ ਹੀ ਆਉਣਾ ਸੰਦੀਪ ਜੀ ਨਵ੍ਹਾਉਣ ਨਵ੍ਹਾਉਣ ਤੋਂ, ਨਹੀਂ ਤੇ ਨਵ੍ਹਾ ਹੋਵੇ, ਗਿੱਲੀ ਵਰਗੀ ਕੱਢੀ ਹੋਵੇ।
ਬਿਲਕੁਲ।
ਚੰਗੀ ਆ ਵੈੜ ਪਾਉਂਦੇ ਆ।
ਆ ਜਾਓ, ਆ ਜਾਓ। ਠੀਕ ਆ। ਚੁਆ ਚੂ ਇਹਦਾ ਵਧੀਆ ਜੀ।
ਇਹਦਾ ਵੀ ਵਧੀਆ ਸੰਦੀਪ ਜੀ, ਤਿੱਪਣ ਤੁੱਪਣ ਬਹੁਤ ਚੰਗੀ।
ਇਹਦਾ ਕਿੰਨਾ ਮੁੱਲ ਜੀ ਫਿਰ?
ਇਹਦਾ ਸੰਦੀਪ ਜੀ ਅਜੇ ਰਹਿਣ ਦਈਏ, ਮੁੱਲ ਨਾ ਇਹ ਕਰੀਏ, ਕੋਈ ਭੈਣ ਭਰਾ ਵੇਚਣ ਵਾਲਾ ਲੈ ਲੈਂਦਾ ਗੱਡੀਆਂ ਗੁੱਡੀਆਂ ਵਾਲਾ।
ਹਾਂ, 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 ਠੀਕ ਆ।
ਤੇ ਜਦ ਤਿਆਰ ਹੋਊ ਫਿਰ ਆਪਾਂ ਮੁੱਲ ਪਾ ਲਾਂਗੇ।
ਚਲੋ ਜਾਣ ਦਿਓ, ਕੋਈ ਨਹੀਂ, ਠੀਕ।
ਹਾਂਜੀ।
ਲਓ ਜੀ, ਪਰ ਦੋ ਹੀ ਵੈੜਾਂ ਹਨਾ?
ਦੋ ਹੀ ਆ ਸੰਦੀਪ
ਲਓ ਜੀ, ਦੋ ਹੀ ਵੈੜਾਂ, ਦੋਵੇਂ ਗੱਭਣਾਂ। ਬਾਕੀ ਮੇਰਾ ਵੀਰ ਇੱਥੇ ਆ ਕੇ ਤੇ ਦੋਵੇਂ ਚੈੱਕ ਕਰਕੇ ਲੈ ਜਾਓ, ਠੀਕ ਹੈ ਜੀ?
ਹਾਂਜੀ ਵੀਰ ਜੀ।
ਤੇ ਨੰਬਰ ਬੋਲੋ ਜੀ ਫਿਰ ਆਪਣਾ।
ਨੰਬਰ ਹੈ 99144-60394।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।